ਅਸੀਂ ਜਪੁਜੀ ਸਾਹਿਬ ਰੋਜ਼ ਪੜ੍ਹ ਪੜ੍ਹ ਕੇ ਕੰਠ ਤਾਂ ਕਰ ਲਿਆ, ਪਰ ਸਾਨੂੰ ਇਹ ਨਹੀਂ ਪਤਾ ਕਿ ਇਹ ਜਪੁਜੀ ਸਾਹਿਬ ਬਾਣੀ ਸਾਡੇ ਰੋਜ਼ਾਨਾ ਜੀਵਨ ਦੇ ਵਿੱਚ ਇਹਦਾ ਗਿਆਨ ਕਿੱਥੇ ਕੰਮ ਆਉਂਦਾ ਹੈ, ਕਿਵੇਂ ਕੰਮ ਆਉਂਦਾ ਹੈ। ਅਸੀਂ ਅੱਜ ਵੀ ਰੱਟਾ ਸੁੱਚਮ ਦਾ ਨਹਾਉਣ ਦੇ ਨਾਲ ਪਾਈ ਬੈਠੇ ਹਾਂ। ਸਾਨੂੰ ਲੱਗਦਾ ਵੀ ਨਹਾਉਣ ਦੇ ਨਾਲ ਆਤਮਾ ਸ਼ੁੱਧ ਹੋ ਜਾਏਗੀ, ਸਰੀਰ ਸ਼ੁੱਧ ਹੁੰਦਾ ਹੈ, ਸਰੀਰ ਸਾਫ਼ ਹੁੰਦਾ ਹੈ। ਅਸੀਂ ਅੱਜ ਵੀ ਮੋਨੀ ਬਾਬਿਆਂ ਦੀ ਜੈ ਜੈਕਾਰ ਕਰਦੇ ਹਾਂ। ਗੁਰੂ ਸਾਹਿਬ ਆਖਦੇ ਨੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਅਸੀਂ ਅੱਜ ਵੀ ਪੈਸੇ ਧੇਲੇ ਵਾਲੇ ਦਾ ਹੀ ਸਤਿਕਾਰ ਕਰਦੇ ਹਾਂ। ਗੁਰੂ ਸਾਹਿਬ ਆਖ ਰਹੇ ਨੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਅਸੀਂ ਅੱਜ ਵੀ ਸਿਆਣਪਾਂ ਕਰਨ ਵਾਲਿਆਂ ਦੇ ਦਰਾਂ ਦੇ ਉੱਪਰ ਜਾ ਕੇ ਮੱਥੇ ਟੇਕਦੇ ਹਾਂ। ਸਤਿਗੁਰੂ ਆਖਦੇ ਨੇ, ਸਹਸ ਸਿਆਣਪਾਂ ਲੱਖ ਹੋਏ।